ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਗੱਲ ਕਰਾਂਗੇ ਆਪਾਂ ਦਸ ਜਨਵਰੀ ਵੀਹ ਸੌ ਪੱਚੀ ਦਿਨ ਸ਼ੁੱਕਰਵਾਰ ਦੀ। ਤਿਥੀ ਸ਼ੁੱਕਰਵਾਰ ਦੀ ਹੈ ਔਰ ਸ਼ੁੱਕਰਵਾਰ ਦੇ ਦਿਨ ਅੱਜ ਜੋ ਤਿਥੀ ਹੈ ਉਹ ਇਕਾਦਸ਼ੀ ਇਕਾਦਸ਼ੀ ਤਿਥੀ ਤੇ ਸ਼ੁੱਕਰਵਾਰ ਵਾਲੇ ਦਿਨ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਲੌਜੀਕਲੀ ਗੱਲ ਕਰਾਂਗੇ ਆਪਾਂ ਤੁਹਾਡੇ ਸਿਤਾਰਿਆਂ ਬਾਰੇ, ਤੁਹਾਡੇ ਗ੍ਰਹਿਾਂ ਬਾਰੇ। ਦੋ ਦਿਨ ਵੀਡੀਓ ਨਹੀਂ ਪਾਈ ਔਰ ਥੋੜਾ ਮਿਸ ਤੇ ਕੀਤਾ ਹੀ ਹੋਵੇਗਾ, ਹੈ ਨਾ? ਚਲੋ ਗੱਲ ਕਰਨੀ ਆਪਾਂ, ਇਕਾਦਸ਼ੀ ਤਿਥੀ ਸਵੇਰੇ ਦਸ ਵੱਜ ਕੇ ਇੱਕੀ ਮਿੰਟ ਤੱਕ ਰਹੇਗੀ ਤੇ ਉਸ ਤੋਂ ਬਾਅਦ ਦਵਾਦਸ਼ੀ ਤਿਥੀ ਦਾ ਪੱਖ ਸ਼ੁਰੂ ਹੋ ਜਾਵੇਗਾ। ਕ੍ਰਿਤਿਕਾ ਨਕਸ਼ਤਰ ਚੱਲੇਗਾ ਇੱਕ ਵੱਜ ਕੇ ਛਿਆਲੀ ਮਿੰਟ ਤੱਕ ਤੇ ਸ਼ੁਭ ਯੋਗ ਰਹੇਗਾ। ਗ੍ਰਹਿਾਂ ਦੇ ਮੁਤਾਬਕ ਅੱਜ ਦੇ ਦਿਨ ਯਾਨੀ ਕਿ ਸ਼ੁੱਕਰਵਾਰ ਵਾਲੇ ਦਿਨ ਗ੍ਰਹਿ ਬ੍ਰਿਖ ਰਾਸ਼ੀ ਵਿੱਚ ਚੰਦਰਮਾ, ਉੱਚ ਦੇ ਚੰਦਰਮਾ ਬ੍ਰਿਖ ਰਾਸ਼ੀ ਵਿੱਚ ਕੱਲ ਰਾਤ ਅੱਠ ਵੱਜ ਕੇ ਸੰਤਾਲੀ ਮਿੰਟ ਤੋਂ ਗਏ ਔਰ ਬ੍ਰਿਖ ਰਾਸ਼ੀ 'ਚ ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਬਣਿਆ। ਭਦਰਾ ਦਸ ਵੱਜ ਕੇ ਵੀਹ ਮਿੰਟ ਤੱਕ ਰਹਿਣ ਵਾਲੀ ਹੈ। ਕਹਿੰਦੇ ਆ ਕੁਦਰਤ ਜੋ ਅੱਜ ਦੇ ਦਿਨ ਇਕਾਦਸ਼ੀ ਦਾ ਵਰਤ ਵੀ ਆ, ਆਪਾਂ ਦੱਸਿਆ ਤੁਹਾਨੂੰ। ਔਰ ਸੂਰਜ ਉੱਤਰਾ ਸਾੜਾ ਨਕਸ਼ਤਰ 'ਚ ਜਾ ਰਹੇ ਨੇ, ਠੀਕ ਹੈ। ਤੇ ਗ੍ਰਹਿਾਂ ਦੇ ਮੁਤਾਬਕ ਆਪਾਂ ਹਮੇਸ਼ਾ ਤੁਹਾਨੂੰ ਲੌਜੀਕਲੀ ਦੱਸਦੇ ਹਾਂ ਕਿ ਕਿੱਦਾਂ ਇਹਨਾਂ ਨੂੰ ਸ਼ੁਭ ਕਰਕੇ ਗ੍ਰਹਿਾਂ ਨੂੰ ਆਪਾਂ ਸ਼ੁਭ ਫਲ ਲੈ ਸਕਦੇ ਹਾਂ। ਸਭ ਤੋਂ ਜ਼ਰੂਰੀ ਤਾਂ ਇਹ ਹੈ ਕਿ ਅਸਲ ਦੇ ਵਿੱਚ ਸ਼ੁਭ ਉਹ ਹੈ ਜੋ ਸਾਡੇ ਮਨ ਨੂੰ ਚੰਗਾ ਲੱਗਦਾ ਏ, ਤੇ ਅਸੀਂ ਕਈ ਵਾਰੀ ਚੰਗੀਆਂ ਚੰਗੀਆਂ ਗੱਲਾਂ ਸੁਣ ਕੇ ਜੋ ਸਾਡੇ ਮਨ ਨੂੰ ਚੰਗਾ ਲੱਗਦਾ, ਚਲੋ ਦੋ ਮਿੰਟ ਹੀ ਸਹੀ, ਭਾਵੇਂ ਸੱਚਾਈ ਨਹੀਂ ਹੈ, ਭਾਵੇਂ ਸਾਡੇ ਨਾਲ ਉਸ ਤਰ੍ਹਾਂ ਦਾ ਨਹੀਂ ਹੋ ਰਿਹਾ, ਪਰ ਮਨ ਨੂੰ ਧਰਵਾਸ ਤਾਂ ਮਿਲਿਆ। ਪਰ ਇਹ ਕਿੱਧਰ ਦਾ ਧਰਵਾਸ ਹੋਇਆ ਜੋ ਤੁਹਾਨੂੰ ਥੋੜੀ ਦੇਰ ਲਈ ਖੁਸ਼ੀ ਦੇ ਰਿਹਾ, ਤੇ ਫਿਰ ਅਸੀਂ ਆਪਣੀ ਜ਼ਿੰਦਗੀ ਵਿੱਚ ਇਹ ਤਾਂ ਇੱਕ ਉਸ ਪਿਕਚਰ ਦੇਖਣ ਦੇ ਬਰਾਬਰ ਹੋਇਆ। ਜਦੋਂ ਤੁਸੀਂ ਪਿਕਚਰ ਦੇਖ ਰਹੇ ਹੁੰਦੇ ਹੋ ਤਾਂ ਤੁਹਾਨੂੰ ਲੱਗਦਾ ਕਿ ਦੋ ਤਿੰਨ ਘੰਟੇ ਜਿਵੇਂ ਅਸੀਂ ਇਸ ਦਾ ਪਾਰਟ ਹੀ ਹੋਈਏ, ਤੇ ਉਸ ਤੋਂ ਬਾਅਦ ਚਲੋ ਜੀ ਆਪਣੀ ਰੂਟੀਨ ਵਿੱਚ ਸ਼ੁਰੂ ਹੋ ਜਾਓ। ਗੱਲ ਤਾਂ ਇਹ ਹੈ ਕਿ ਜਦੋਂ ਤੁਸੀਂ ਕੋਈ ਵੀ ਕੰਮ ਕਰ ਰਹੇ ਹੋਵੋ ਤੇ ਤੁਹਾਨੂੰ ਉਸ ਨੂੰ ਓਨਾ ਹੀ ਆਪਣੀ ਜ਼ਿੰਦਗੀ ਦੇ ਮੁਤਾਬਕ ਇੰਜੋਏ ਕਰ ਸਕੋ। ਬਸ ਇਹੀ ਅਸਲ ਦੇ ਵਿੱਚ ਆਪਣਾ ਪੱਖ ਹੈ। ਕਈ ਵਾਰੀ ਤੁਹਾਨੂੰ ਆਪਣੇ ਪਾਤਰ ਜਦੋਂ ਤੁਸੀਂ ਕੋਈ ਚੀਜ਼ ਦੇਖਦੇ ਹੋ ਤਾਂ ਉਦਾਂ ਦੇ ਹੀ ਲੱਗਦੇ ਆ। ਤਾਂ ਇਹ ਕੀ ਹੈ? ਇਹ ਕੀ ਹੈ ਕਿ ਅਸੀਂ ਜਦੋਂ ਸੱਚ ਤੇ ਝੂਠ, ਮੈਂ ਤੁਹਾਨੂੰ ਦੱਸਾਂ, ਹਰ ਵਾਰ ਆਪਾਂ ਤੁਹਾਨੂੰ ਕਈ ਵਾਰੀ ਦੱਸਿਆ ਕਿ ਸੱਚ ਝੂਠ ਕੁਝ ਨਹੀਂ ਹੈ। ਜੋ ਚੀਜ਼ ਜੋ ਚੀਜ਼ ਕਿਸੇ ਦਾ ਨੁਕਸਾਨ ਨਹੀਂ ਕਰਦੀ, ਜੋ ਚੀਜ਼ ਦੁਨੀਆਦਾਰੀ ਦੇ ਵਿੱਚ ਸਹੀ ਮਾਇਨਿਆਂ ਵਿੱਚ ਸਾਡੇ ਨਾਲ, ਸਾਡੇ ਮਨ ਤੇ ਸਾਡੇ ਪਰਿਵਾਰ ਲਈ ਖੁਸ਼ੀ ਦਾ ਕਾਰਨ ਬਣਦੀ ਹੈ, ਉਹੀ ਸੱਚ ਤੇ ਸਹੀ ਹੈ। ਜੋ ਚੀਜ਼ ਭਾਵੇਂ ਕਿੰਨੀ ਵੀ ਵਧੀਆ ਕਿਉਂ ਨਾ ਹੋਵੇ, ਜਿਹਦੇ ਨਾਲ ਸਾਡੇ ਮਨ ਨੂੰ, ਸਾਡੇ ਸਰੀਰ ਨੂੰ, ਸਾਡੇ ਦਿਮਾਗ ਨੂੰ, ਸਾਡੇ ਪਰਿਵਾਰ ਨੂੰ ਖੁਸ਼ੀ ਨਾ ਮਿਲੀ, ਅਸੀਂ ਸਾਡਾ ਮਨ ਤੇ ਦਿਮਾਗ ਦੋਨੋਂ ਖੁਸ਼ ਨਾ ਹੋਏ, ਤਾਂ ਉਹ ਭਾਵੇਂ ਕਿੰਨੀ ਵੀ ਸਹੀ ਕਿਉਂ ਨਾ ਹੋਵੇ, ਉਹ ਸਾਡੇ ਲਈ ਸਹੀ ਹੋ ਹੀ ਨਹੀਂ ਸਕਦੀ, ਹੈ ਨਾ। ਦੁਨੀਆਦਾਰੀ ਦੀਆਂ ਚੀਜ਼ਾਂ ਕਈ ਵਾਰੀ ਦੁਨੀਆਦਾਰੀ ਦੇ ਲਈ ਸਹੀ ਨੇ। ਹੁਣ ਕਿਸੇ ਮੈਂ ਤੁਹਾਨੂੰ ਇੱਕ ਗੱਲ ਕਰਦੇ ਆਪਾਂ ਅੱਜ ਚਰਚਾ ਕਰਨੀ ਹੈ। ਕਿਸੇ ਨੇ ਪੁੱਛਿਆ ਕਿ ਡਿਪਰੈਸ਼ਨ ਦੇ ਉਪਾਅ ਦੱਸੋ।
ਪਹਿਲਾਂ ਮੈਨੂੰ ਇਹ ਦੱਸੋ ਕਿ ਡਿਪਰੈਸ਼ਨ ਹੈ ਕੀ ਹੈ? ਡਿਪਰੈਸ਼ਨ ਕੀ ਹੈ? ਆਪਣੇ ਮਨ ਦੀ ਸਥਿਤੀ ਨੂੰ ਸਮਝਣਾ ਅਸਲ ਦੇ ਵਿੱਚ ਡਿਪਰੈਸ਼ਨ ਹੈ। ਬੜਾ ਸੌਖਾ ਹੀ ਕਹਿਣਾ। ਹੁਣ ਜਿਨ੍ਹਾਂ ਨੂੰ ਡਿਪਰੈਸ਼ਨ ਹੈ ਨਾ, ਜਿਨ੍ਹਾਂ ਨੂੰ ਕੋਈ ਟੈਨਸ਼ਨ ਹੈ ਨਾ, ਜਿਨ੍ਹਾਂ ਦੇ ਮਨ ਦੀ ਪਰੇਸ਼ਾਨੀ ਹੈ, ਤੇ ਉਹਨਾਂ ਨੂੰ ਇਹ ਲੱਗਣਾ ਹੈ ਕਿ ਲੈ ਇਹਨੂੰ ਕੀ ਪਤਾ ਕਿ ਇਹ ਚੀਜ਼ ਕੀ ਹੁੰਦੀ ਹੈ। ਬਿਲਕੁਲ ਤੁਹਾਡੀ ਗੱਲ ਸਹੀ ਹੈ। ਮੈਂ ਇਹ ਗੱਲ ਸਮਝਦੀ ਹਾਂ ਕਿ ਜਿਸ ਤਨ ਲਾਗੇ ਉਹੀ ਜਾਣਦਾ ਹੈ ਕਿ ਕਿੱਦਾਂ ਕੀ ਪਰੇਸ਼ਾਨੀ ਹੈ। ਇੱਕ ਇੱਕ ਐਗਜ਼ਾਮਪਲ ਦੇ ਰਹੀ ਹਾਂ ਤੁਹਾਨੂੰ। ਕਹਿੰਦੇ ਕਿਸੇ ਦੀ ਨਾ ਲੱਤ ਟੁੱਟ ਗਈ, ਧਿਆਨ ਨਾਲ ਸੁਣਿਓ। ਕਹਿੰਦੇ ਕਿਸੇ ਦੀ ਲੱਤ ਟੁੱਟ ਗਈ ਤੇ ਕੋਈ ਦੂਜਾ ਆਇਆ, ਦਰਦ ਹੁੰਦਾ ਹੋਣਾ ਏ, ਦੱਸ ਵਿਚਾਰੇ ਦੀ ਲੱਤ ਟੁੱਟੀ। ਉਹ ਕਹਿੰਦਾ ਆਹੋ ਦਰਦ ਹੁੰਦਾ ਏ। ਓਹੋ ਬੜਾ ਹੀ ਦਰਦ ਹੁੰਦਾ ਹੋਣਾ, ਇਹ ਤੇ ਬੜਾ ਔਖਾ ਏ। ਉਹ ਕਹਿੰਦਾ ਤੈਨੂੰ ਤੂੰ ਉਰੇ ਆ। ਕਹਿੰਦਾ ਹਾਂ ਬਹਿ ਬਹਿ ਗਿਆ। ਕਹਿੰਦਾ ਤੇਰੀ ਲੱਤ ਟੁੱਟੀ ਆ? ਕਹਿੰਦਾ ਨਹੀਂ। ਕਹਿੰਦਾ ਫਿਰ ਤੈਨੂੰ ਕਿਵੇਂ ਪਤਾ ਕਿ ਔਖਾ ਹੁੰਦਾ ਹੋਣਾ, ਬੜਾ ਦਰਦ ਹੁੰਦਾ ਹੋਣਾ? ਤੂੰ ਕਿੱਥੇ ਮਹਿਸੂਸ ਕਰ ਸਕਦਾ, ਤੂੰ ਤੇ ਚਾਰ ਗੱਲਾਂ ਹੀ ਕਰ ਸਕਦਾ। ਸਮਝਣ ਦੀ ਕੋਸ਼ਿਸ਼ ਕਰੋ, ਇਹ ਦੁਨੀਆਦਾਰੀ ਹੈ, ਹੈਨਾ। ਐਦਾਂ ਹੀ ਕੋਈ ਹੋਰ ਆਇਆ, ਚਲੋ ਤੇ ਐਦਾਂ ਹੀ ਤੀਸਰਾ ਬੰਦਾ ਜਦੋਂ ਆਇਆ ਤੇ ਕਹਿੰਦਾ, ਉਹਦੇ ਕੋਲ ਬਹਿ ਗਿਆ ਤੇ ਉਹਨੂੰ ਕਹਿੰਦਾ ਇਹ ਦਰਦ ਬੜਾ ਮਾੜਾ ਏ, ਇਹ ਅਸਲ ਦੇ ਵਿੱਚ ਤੂੰ ਹੀ ਸਹਿਣਾ ਏ, ਕਿਉਂਕਿ ਤੈਨੂੰ ਹੀ ਪਤਾ ਹੈ ਕਿ ਲੱਤ ਟੁੱਟੀ ਦਾ ਦਰਦ ਕਿਸ ਤਰ੍ਹਾਂ ਲੱਤ ਤੋਂ ਲੈ ਕੇ ਸਾਰੇ ਸਰੀਰ ਨੂੰ ਪਰੇਸ਼ਾਨ ਕਰਦਾ ਹੈ। ਉਹ ਕਹਿੰਦਾ ਤੈਨੂੰ ਕਿਵੇਂ ਪਤਾ? ਕਹਿੰਦਾ ਕਿਉਂਕਿ ਮੇਰੀ ਟੁੱਟ ਚੁੱਕੀ ਹੈ। ਉਹ ਕਹਿੰਦਾ ਉਰਾਂ ਆ ਫਿਰ ਮੇਰੇ ਕੋਲ ਬਹਿ, ਕਿਉਂਕਿ ਤੂੰ ਮੇਰੇ ਦਰਦ ਨੂੰ ਮਹਿਸੂਸ ਕਰ ਸਕਦਾ, ਕਿਉਂਕਿ ਤੂੰ ਇਸ ਦਰਦ ਤੋਂ ਲੰਘ ਚੁੱਕਾ ਹੈ। ਤਾਂ ਆਪਾਂ ਇਹ ਨਹੀਂ ਕਹਿ ਸਕਦੇ ਕਿ ਡਿਪਰੈਸ਼ਨ ਵਾਲਾ ਬੰਦਾ ਹੀ ਡਿਪਰੈਸ਼ਨ ਵਾਲੇ ਬੰਦੇ ਨੂੰ, ਪਰ ਇੱਕ ਗੱਲ ਤਾਂ ਹੈ, ਜਿਹਨੂੰ ਜੋ ਚੀਜ਼ ਦਾ ਅਹਿਸਾਸ ਹੈ ਉਹਨੂੰ ਹੀ ਆਪਣੇ ਦਰਦ ਦਾ ਪਤਾ ਏ। ਤੇ ਉਹ ਜਿਹਦੀ ਲੱਤ ਟੁੱਟੀ ਸੀ ਉਹਨੇ ਉਹਨੂੰ ਸਿਰਫ ਇੰਨਾ ਹੀ ਕਿਹਾ, ਕਹਿੰਦਾ ਦਰਦ ਤੇ ਬੜਾ ਮਾੜਾ ਏ, ਪਰ ਇੱਕ ਗੱਲ ਸੁਣ, ਸਹਿਣਾ ਤੈਨੂੰ ਹੀ ਪੈਣਾ, ਭਾਵੇਂ ਇੱਥੇ ਲੱਖ ਆਉਣ, ਕਰੋੜ ਆਉਣ, ਦਸ ਆਉਣ, ਪੰਜਾਹ ਆਉਣ, ਆਉਣਗੇ ਜ਼ਰੂਰ, ਪਰ ਉਹ ਸਿਰਫ ਆਪਣੇ ਆਪਣੇ ਦਿਮਾਗ ਨਾਲ ਮਨ ਨਾਲ ਗੱਲ ਕਰਨਗੇ ਤੇ ਉਹ ਗੱਲਾਂ ਦੇ ਨਾਲ ਤੇਰਾ ਦਰਦ ਘੱਟ ਕੋਈ ਨਹੀਂ ਹੋਣਾ। ਤੇ ਤੂੰ ਹੀ ਹੈ ਜਿਹੜਾ ਸਿਰਫ ਇਹ ਕਹਿ ਸਕਦਾ ਕਿ ਸਹਿਣਾ ਤੇ ਪੈਣਾ ਹੀ ਹੈ ਕਿਉਂਕਿ ਮੈਂ ਠੀਕ ਹੋਣਾ। ਤੁਸੀਂ ਇਸ ਚੀਜ਼ ਦਾ ਤੱਥ ਸਮਝਿਓ ਜਰਾ, ਬੜੀ ਡੂੰਘੀ ਗੱਲ ਹੈ ਕਿ ਡਿਪਰੈਸ਼ਨ ਜਿਹੜੀ ਚੀਜ਼ ਹੈ ਨਾ, ਇਹ ਜਿਹਨੂੰ ਹੁੰਦੀ ਹੈ ਤੇ ਸਿਰਫ ਉਹਨੂੰ ਹੀ ਅਹਿਸਾਸ ਹੈ, ਕਿਉਂਕਿ ਡਿਪਰੈਸ਼ਨ 'ਚ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਕਦੋਂ ਇਨਸਾਨ ਕਿੱਦਾਂ ਚਲੇ ਜਾਂਦਾ ਹੈ। ਇਹਦੇ 'ਚ ਜਾਣਾ ਤੇ ਹੌਲੀ ਹੌਲੀ ਹੁੰਦਾ, ਪਰ ਜਦੋਂ ਇਹਦੇ 'ਚੋਂ ਨਿਕਲਿਆ ਜਾਂਦਾ ਹੈ ਨਾ, ਤਾਂ ਵੀ ਉਹਦੇ ਲਈ ਵੀ ਹੌਲੀ ਹੌਲੀ ਹੀ ਨਿਕਲ ਹੁੰਦਾ ਹੈ। ਪਤਾ ਹੀ ਨਹੀਂ ਲੱਗਦਾ ਬੰਦਾ ਡਿਪਰੈਸ਼ਨ 'ਚ ਕਦੋਂ ਚਲੇ ਗਿਆ, ਪਰ ਇਹ ਪਤਾ ਜ਼ਰੂਰ ਲੱਗਦਾ ਕਿ ਨਿਕਲਿਆ ਕਿੱਦਾਂ। ਕਿਉਂ? ਕਿਉਂਕਿ ਤੁਸੀਂ ਆਪਣੀ ਹਿੰਮਤ ਨਾਲ ਹੀ ਇਸ ਤੋਂ, ਜੇ ਤੁਸੀਂ ਕਹੋ ਨਾ ਕਿ ਕੋਈ ਡਾਕਟਰ, ਕੋਈ ਵੀ ਕੋਈ ਵੀ ਚਾਰ ਗੱਲਾਂ ਕਰਕੇ ਤੁਹਾਨੂੰ ਤੁਹਾਡੇ ਡਿਪਰੈਸ਼ਨ ਚੋਂ ਕੱਢ ਸਕਦਾ, ਨਹੀਂ। ਤੁਸੀਂ ਜ਼ਿੰਦਗੀ ਨੂੰ ਜਿਸ ਤਰੀਕੇ ਨਾਲ ਸਮਝਿਆ ਹੈ ਨਾ, ਉਸ ਤਰੀਕੇ ਨੂੰ ਬਦਲ ਕੇ ਤੁਸੀਂ ਆਪਣੇ ਆਪ ਨੂੰ ਬਦਲ ਕੇ ਆਪਣੇ ਆਪ ਨੂੰ ਡਿਪਰੈਸ਼ਨ ਚੋਂ ਕੱਢ ਸਕਦੇ ਹਾਂ। ਡਿਪਰੈਸ਼ਨ ਡਿਪਰੈਸ਼ਨ ਇੱਕ ਇਹੋ ਜਿਹੀ ਚੀਜ਼ ਹੈ, ਡਿਪਰੈਸ਼ਨ ਮਤਲਬ ਜਦੋਂ ਤੁਸੀਂ ਕਿਸੇ ਤਰ੍ਹਾਂ ਨਾਲ ਕੁਝ ਵੀ ਸਹੀ ਤਰੀਕੇ ਨਾਲ ਸੋਚ ਨਹੀਂ ਪਾਉਂਦੇ, ਕੁਝ ਕਰ ਨਹੀਂ ਪਾਉਂਦੇ, ਦੁਨੀਆ ਬੇਕਾਰ ਤੇ ਹਰ ਰਸ਼ ਵਿੱਚ ਬੈਠੇ ਹੋਏ ਅਸੀਂ ਜੰਗਲ ਦੀ ਤਰ੍ਹਾਂ ਵੀਰਾਨ ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ। ਦੇਖੋ ਕਿਹੋ ਜਿਹੀ ਮਨੋਦਸ਼ਾ ਹੋਏਗੀ। ਦੂਜੇ ਨੂੰ ਤਾਂ ਲੱਗਦਾ ਕੀ ਹੋਇਆ, ਕੀ ਵੱਡੀ ਗੱਲ ਹੈ, ਦੁਨੀਆਦਾਰੀ ਨਾਲ ਹੁੰਦੀ ਹੈ। ਤੇ ਫਿਰ ਐਦਾਂ ਕਹਿ ਕੇ ਤੁਸੀਂ ਛੁੱਟ ਸਕਦੇ ਹੋ ਕਿ ਦੁਨੀਆਦਾਰੀ ਨਾਲ ਹੀ ਹੁੰਦੀ। ਠੀਕ ਹੈ, ਦੱਸੋ ਤੁਸੀਂ ਨਹੀਂ ਛੁੱਟ ਸਕਦੇ ਨਾ ਕਿ ਦੁਨੀਆਦਾਰੀ ਨਾਲ ਹੀ ਹੁੰਦੀ। ਕੀ ਕਰੀਏ ਅਸੀਂ ਦੁਨੀਆਦਾਰੀ ਨੂੰ, ਕੀ ਕਰੀਏ ਅਸੀਂ ਦੂਜੇ ਦੇ ਦੁੱਖ ਨੂੰ ਜੋ ਸਾਨੂੰ ਹੋ ਰਿਹਾ ਹੈ ਮਹਿਸੂਸ? ਅਸੀਂ ਇਹ ਥੋੜ੍ਹਾ ਕਹਿ ਸਕਦੇ ਹਾਂ ਚੱਲ ਅੱਜ ਆਪਾਂ ਸੇਮ ਸੇਮ ਆ ਤੇ ਬਹਿ ਜਾਈਏ ਕੋਲ, ਐ ਨਹੀਂ ਨਾ ਹੁੰਦਾ। ਤੇ ਡਿਪਰੈਸ਼ਨ ਦੀ ਸੱਚ ਜਾਣੋ, ਸੱਚ ਮਾਇਨਿਆਂ ਵਿੱਚ ਸਿਰਫ ਇੱਕੋ ਇਲਾਜ ਹੈ ਕਿ ਤੁਸੀਂ ਆਪਣੇ ਆਪ ਨੂੰ ਇਸ ਤਰੀਕੇ ਨਾਲ ਦੇਖੋ, ਪਰਖੋ ਕਿ ਠੀਕ ਹੈ, ਠੀਕ ਹੈ, ਜੋ ਵਜ੍ਹਾ ਹੈ ਉਹਨਾਂ ਨੂੰ ਲਿਖੋ, ਵਾਰ-ਵਾਰ ਲਿਖੋ, ਜੋ ਮਨ ਦਿਮਾਗ 'ਚ ਆਉਂਦਾ ਉਹਨਾਂ ਨੂੰ ਲਿਖੋ, ਦੂਜੇ ਨੂੰ ਸੁਣਾਉਣ ਦੀ ਬਜਾਏ ਆਪਣੇ ਆਪ ਨੂੰ ਸੁਣਾਓ। ਸ਼ੀਸ਼ਾ ਦੇਖ ਕੇ ਬੋਲੋ ਕਿ ਭਾਈ ਮੇਰੀ ਹਾਲਤ ਦਾ ਜ਼ਿੰਮੇਵਾਰ ਜੇ ਕੋਈ ਹੈ ਤਾਂ ਇਹਦਾ ਮਤਲਬ ਮੇਰੇ ਹੀ ਕਰਮ ਖਰਾਬ ਹੈ, ਜੇ ਮੈਂ ਆ ਤਾਂ ਮੈਂ ਕਿਉਂ ਆ, ਮੈਂ ਕਿਉਂ ਇਹ ਚੀਜ਼ ਲਈ ਇੱਦਾਂ ਏ। ਜੇ ਤੁਸੀਂ ਕਹੋ ਤਾਂ ਕੋਈ ਦਵਾਈ ਨਹੀਂ ਬਣੀ ਡਿਪਰੈਸ਼ਨ ਦੀ, ਸਿਰਫ ਨੀਂਦ ਦੀ ਦਵਾਈ ਤੁਹਾਨੂੰ ਦਿੰਦੇ ਆ। ਤੇ ਜੇ ਤੁਹਾਨੂੰ ਕਹੋ ਕਿ ਕੋਈ ਹਾਂ ਠੀਕ ਹੈ ਓਕੇ, ਥੋੜ੍ਹੀ ਦੇਰ ਲਈ ਦੂਜੇ ਦੀ ਗੱਲ ਸੁਣ ਕੇ ਤੁਹਾਨੂੰ ਹੌਸਲਾ ਮਿਲ ਜਾਏਗਾ, ਤੁਹਾਨੂੰ ਲੱਗੇਗਾ ਕਿ ਠੀਕ ਹੈ, ਬਿਲਕੁਲ ਠੀਕ ਹੈ, ਇਹ ਸਹੀ ਗੱਲਾਂ ਕਹਿ ਰਹੇ ਆ, ਪਰ ਉਹੀ ਗੱਲ ਨਾ ਫਿਰ ਪੰਜ ਸੱਤ ਘੰਟੇ ਬਾਅਦ ਫਿਰ ਅਸੀਂ ਉਹ ਕਹਿੰਦੇ ਆ ਘੋੜੀ ਉੱਥੇ ਦੀ ਉੱਥੇ, ਹਨਾ, ਤੇ ਫਿਰ ਸਾਡਾ ਮਨ ਦਿਮਾਗ ਦੀ ਸੂਈ ਫਿਰ ਉੱਥੇ ਪਹੁੰਚ ਜਾਏਗੀ। ਤੇ ਉਹਨੇ ਤਾਂ ਪਹੁੰਚਣਾ ਹੀ ਹੈ, ਉਹਦਾ ਇਹ ਕੰਮ ਹੈ, ਜਿੱਥੋਂ ਤੁਰੀ ਹੈ ਉੱਥੇ ਪਹੁੰਚਣਾ। ਗੱਲ ਇਹ ਹੈ ਕਿ ਅਸੀਂ ਉਸ ਨੂੰ ਸੂਈ ਨੂੰ ਕਿਉਂ ਉੱਥੇ ਪਹੁੰਚਣ ਦੇਣਾ ਵਾਰ-ਵਾਰ। ਆਪਣੇ ਆਪਣੇ ਸਿਤਾਰੇ ਮਜ਼ਬੂਤ ਕਰੋ, ਆਪਣੇ ਗ੍ਰਹਿ ਮਜ਼ਬੂਤ ਕਰੋ। ਜਦੋਂ ਵੀ ਕਿਸੇ ਦੇ ਲਗਨ ਦਾ ਮਾਲਕ ਵੀਕ ਹੋਏਗਾ, ਸ਼ੁਭ ਨਹੀਂ ਹੋਏਗਾ, ਤਾਂ ਡਿਪਰੈਸ਼ਨ 'ਚ, ਦੁਨੀਆਦਾਰੀ ਦੀ ਗੱਲਾਂ 'ਚ ਬੰਦਾ ਛੇਤੀ ਆ ਜਾਂਦਾ ਏ, ਆਪਣੇ ਆਪ ਨੂੰ ਢਹਿ ਢੇਰੀ ਕਰ ਲੈਂਦਾ ਏ ਕਿ ਨਹੀਂ ਹੋ ਪਾਣਾ, ਇਹ ਕਿੱਦਾਂ ਏ, ਉਹ ਸਾਰੇ ਕੀ ਕਹਿਣਗੇ। ਹੁਣ ਮੇਰੀ ਗੱਲ ਸੁਣੋ, ਮੈਂ ਇੱਕ ਤੁਹਾਨੂੰ ਦੱਸਾਂ ਡਿਪਰੈਸ਼ਨ ਦਾ ਕਾਰਨ। ਕੋਈ ਮੁੰਡਾ ਚਲਾ ਗਿਆ ਇੱਥੋਂ ਬਾਹਰ, ਅੱਛਾ ਜੀ ਚਲੋ ਮਾਂ ਪਿਓ ਨੇ ਭੇਜਿਆ ਬਾਹਰ ਜਾਣਾ, ਬਾਹਰ ਜਾਣਾ, ਕਹਿੰਦੇ ਚਾਰ ਰਿਸ਼ਤੇਦਾਰਾਂ 'ਚ ਡੌਂਡੀ ਪਿੱਟਤੀ ਜੀ ਬਾਹਰ, ਚਾਰ ਕਾਹਨੂੰ, ਦੋ ਚਾਰ ਪਿੰਡਾਂ 'ਚ ਹੀ ਮੰਨ ਲਓ ਰੌਲਾ ਪੈ ਗਿਆ। ਉੱਥੇ ਜਾ ਕੇ ਉਹ ਮੁੰਡੇ ਦਾ ਥੋੜ੍ਹਾ ਕੰਮ ਖਰਾਬ ਹੋ ਗਿਆ ਤੇ ਉਹ ਡਿਪਰੈਸ਼ਨ 'ਚ, ਟੈਨਸ਼ਨ 'ਚ ਬੜਾ ਵੀ ਲੈ ਬਈ ਇੰਨਾ ਪੈਸਾ ਵੀ ਲਾਇਆ ਤੇ ਕੰਮ ਵੀ ਨਹੀਂ ਚੱਲ ਰਿਹਾ। ਇੰਨਾ ਜ਼ਿਆਦਾ ਡਿਪਰੈਸ਼ਨ 'ਚ ਕਿ ਉਹਨੇ ਆਪਣੇ ਮਾਂ ਬਾਪ ਨਾਲ ਗੱਲ ਕਰਨੀ ਬੰਦ ਕਰ ਦਿੱਤੀ। ਮਾਂ ਪਿਓ ਵਿਚਾਰੇ ਕਲਪ ਰਹੇ ਆ। ਤਾਂ ਕੀ ਹੋਇਆ, ਉਹ ਮੁੰਡੇ ਨੂੰ ਕਿਹਾ ਵੀ ਤੂੰ ਆ ਜਾ, ਵਾਪਸ ਆ ਜਾ। ਨਾ ਜੀ ਮੈਂ ਆ ਨਹੀਂ ਸਕਦਾ, ਚਾਰ ਰਿਸ਼ਤੇਦਾਰ ਕੀ ਕਹਿਣਗੇ, ਕਹਿੰਦਾ ਸੀ ਬਾਹਰ ਜਾਣਾ ਏ, ਕੁਛ ਕਰ ਨਹੀਂ ਪਾਇਆ, ਮੈਂ ਖਾਲੀ ਹੱਥ ਆਊਂਗਾ ਤਾਂ ਸਾਰੇ ਕੀ ਸੋਚਣਗੇ, ਮੇਰੇ ਮਾਂ ਪਿਓ ਨੇ ਕਹਿਣਾ ਹੈ ਕਿ ਸਾਡੀ ਤੂੰ ਸਾਡੇ ਲਈ ਕੁਛ ਨਹੀਂ ਕੀਤਾ, ਮੈਂ ਆਪਣੇ ਆਹ ਕਰਨਾ ਚਾਹੁੰਦਾ ਸੀ, ਮੈਂ ਉਹ ਕਰ। ਦੇਖੋ ਤੁਸੀਂ ਦੇਖੋ, ਤੁਸੀਂ ਦੁਨੀਆਦਾਰੀ ਦੇ ਲਈ ਦੁਨੀਆ 'ਚ ਆਏ ਹੋ, ਤੁਸੀਂ ਚਾਰ ਰਿਸ਼ਤੇਦਾਰਾਂ ਨੂੰ ਦਿਖਾਉਣ ਦੇ ਲਈ ਬਾਹਰ ਗਏ ਸੀ। ਠੀਕ ਹੈ ਬਾਈ, ਇੱਕ ਕੋਸ਼ਿਸ਼ ਕੀਤੀ ਅਸੀਂ, ਇੱਕ ਸਿੱਕਾ ਚਲਾਇਆ, ਉਹ ਸਾਡਾ ਨਹੀਂ ਚੱਲਿਆ, ਬਹੁਤੇ ਲੋਕਾਂ ਦਾ ਨਹੀਂ ਚੱਲਦਾ, ਤੇ ਕੀ ਕਰੀਏ ਫਿਰ? ਕਿਉਂ ਮਰੀਏ ਫਿਰ? ਕਿਉਂ ਬਾਈ? ਠੀਕ ਹੈ, ਨਹੀਂ ਮਨ ਲੱਗਿਆ, ਨਹੀਂ ਲੱਗਿਆ, ਨਹੀਂ ਕੰਮ ਮਿਲਿਆ, ਨਹੀਂ ਮਿਲਿਆ, ਕੀ ਕਰੀਏ ਫਿਰ? ਅਸੀਂ ਅਸੀਂ ਆ ਗਏ ਵਾ। ਕਿਉਂ ਨਹੀਂ ਤੁਸੀਂ ਆਪਣੇ ਲਈ ਆਪਣੇ ਆਪ ਨੂੰ ਜਵਾਬ ਦਿੰਦੇ ਹਰ ਚੀਜ਼ ਦਾ, ਤਾਂ ਕਿ ਤੁਸੀਂ ਇਹ ਨਾ ਸੋਚੋ ਕਿ ਮੈਂ ਕੁਝ ਬਣ ਨਹੀਂ ਸਕਿਆ, ਮੈਂ ਕੁਝ ਕਰ। ਇਹ ਦੁਨੀਆਦਾਰੀ ਦੇ ਵਿੱਚ ਜਿਉਂਦੇ ਜੀ ਬਣਨਾ, ਵਿਚਰਨਾ ਜਾਂ ਕਰਨਾ ਜਾਂ ਮਿਲਣਾ ਜਾਂ ਘਾਟੇ ਜਾਂ ਵਾਧੇ ਜੋ ਵੀ ਹੈ, ਦੁਨੀਆਦਾਰੀ ਦੇ ਲਈ ਹੈ। ਕਿਉਂ ਅਸੀਂ ਇਸ ਚੀਜ਼ ਦੇ ਲਈ ਆਪਣੇ ਸਰੀਰ, ਆਪਣੇ ਮਨ ਨੂੰ ਕਸ਼ਟ ਦੇ ਰਹੇ ਹਾਂ? ਮਤਲਬ ਦਵਾਈਆਂ ਖਾ ਰਹੇ ਹਾਂ ਭਾਈ ਕਿ ਠੀਕ ਹੋ ਜਾਵਾਂਗੇ। ਕੀ ਠੀਕ ਹੋ ਜਾਓਗੇ ਤੁਸੀਂ? ਦਵਾਈ ਕੋਈ ਦੇਗਾ ਸੌਣ ਦੀ, ਸੌਣ ਨਾਲ ਕੋਈ ਠੀਕ ਹੁੰਦਾ? ਨੀਂਦ ਤਾਂ ਉਹ ਹੈ, ਨੀਂਦ ਤਾਂ ਉਹ ਹੈ ਜੋ ਮਨ ਤੇ ਦਿਮਾਗ ਨੂੰ ਸ਼ਾਂਤ ਕਰਨ ਤੇ ਅੱਖਾਂ ਬੰਦ ਕਰੇ ਤੇ ਬੜੀ ਮਧੁਰ ਤੇ ਬੜੀ ਸਮਾਈ ਨਾਲ ਆਉਂਦੀ ਹੈ ਕਿ ਚਲੋ ਹੁਣ ਸੌਣ ਦਾ ਟਾਈਮ ਹੈ, ਹੁਣ ਸੌਂ ਜਾਂਦੇ ਹਾਂ, ਹੁਣ ਉੱਠਣ ਦਾ ਟਾਈਮ ਹੈ, ਹੁਣ ਉੱਠ ਜਾਂਦੇ ਹਾਂ। ਇਹ ਰੂਟੀਨ ਹੈ, ਕੁਦਰਤ ਕਰਦੀ ਪਈ ਹੈ, ਉਹ ਅਸੀਂ ਕਰਦੇ ਪਏ ਹਾਂ। ਕੁਦਰਤ ਦੇ ਨਾਲ ਚੱਲਣਾ, ਕੁਦਰਤ ਦੇ ਨਾਲ ਚੱਲਣਾ, ਜਿੱਦਾਂ ਜਿੱਦਾਂ ਕੁਦਰਤ ਚਲਾਉਂਦੀ ਹੈ ਉੱਦਾਂ ਉੱਦਾਂ ਚੱਲੋ। ਸਰਦੀ ਹੈ ਨਾ, ਮੋਟੇ ਕੱਪੜੇ ਪਾ ਲੈਂਦੇ ਹਾਂ, ਗਰਮੀ ਹੈ ਨਾ, ਲਾਹ ਲੈਂਦੇ ਹਾਂ, ਛਾਵੇਂ ਬਹਿ ਜਾਂਦੇ ਹਾਂ, ਖੂਬ ਸਾਰਾ ਪਾਣੀ ਪੀਂਦੇ ਹਾਂ, ਹੈ ਨਾ। ਪੱਤਝੜ ਹੈ ਨਾ, ਉੱਦਾਂ ਦੇ ਹੋ ਜਾਂਦੇ ਹਾਂ, ਹੈ ਨਾ। ਤੇ ਬਰਸਾਤ ਹੈ ਤੇ ਛਤਰੀਆਂ ਲੈ ਲੈਂਦੇ ਹਾਂ, ਹੈ ਨਾ। ਜੇ ਕੋਈ ਮੌਸਮ ਬਦਲਦਾ ਤੇ ਕੋਈ ਕੋਈ ਬਿਮਾਰੀ ਲੱਗਦੀ ਤਾਂ ਉਹਦੀ ਇਲਾਜ ਕਰ ਲੈਂਦੇ ਹਾਂ। ਤੇ ਕਿਉਂ ਨਹੀਂ ਅਸੀਂ ਇਹ ਅਸੀਂ ਉਸ ਤਰੀਕੇ ਦੇ ਨਾਲ ਆਪਣੇ ਮੁੱਕ ਦੀ ਗੱਲ ਕਿ ਜਿੱਦਾਂ ਦੇ ਸਟਾਰ ਨੇ ਉੱਦਾਂ ਦੇ ਹੀ ਬਣ ਜਾਂਦੇ ਹਾਂ। ਖੁਸ਼ ਰਵਾਂਗੇ, ਸੁਖੀ ਰਵਾਂਗੇ। ਡਿਪਰੈਸ਼ਨ ਦੇ ਉਪਾਅ ਮੈਂ ਤੁਹਾਨੂੰ, ਮੰਗਲ ਮਜ਼ਬੂਤ, ਡਿਪਰੈਸ਼ਨ ਦੇ ਉਪਾਅ ਨਹੀਂ ਕਹਿ ਸਕਦੇ, ਮੰਗਲ ਕਮਜ਼ੋਰ ਹੋਵੇ, ਲਗਨ ਦਾ ਮਾਲਕ ਕਮਜ਼ੋਰ ਹੋਵੇ, ਚੰਦਰ ਕਮਜ਼ੋਰ ਹੋਵੇ ਤਾਂ ਬੰਦਾ ਬੜੀ ਜਲਦੀ ਹਰ ਚੀਜ਼ ਦੇ ਵਿੱਚ ਜਾ ਕੇ ਉਹਨੂੰ ਨਿਕਲਣਾ ਔਖਾ ਹੋ ਜਾਂਦਾ, ਉਦਾਸੀ ਹੋ ਜਾਂਦੀ ਹੈ। ਚੰਦਰ ਕੇਤੂ ਦਾ ਗ੍ਰਹਿਣ ਹੋਵੇ, ਰਾਹੂ ਚੰਦਰ ਰਾਹੂ ਦੀ ਯੁਤੀ ਹੋਵੇ, ਤਾਂ ਵੀ ਬੜੀ ਛੇਤੀ ਸਾਨੂੰ ਮਾਨਸਿਕ ਪਰੇਸ਼ਾਨੀਆਂ ਸ਼ੁਰੂ ਹੋ ਜਾਂਦੀਆਂ ਨੇ। ਉਹਨਾਂ ਦੇ ਉਪਾਅ ਮੈਂ ਤੁਹਾਨੂੰ ਪ੍ਰੋਗਰਾਮ ਦੇ ਅਖੀਰ 'ਚ ਦੱਸਣ ਵਾਲੀ ਹਾਂ। ਅੱਜ ਦਸ ਜਨਵਰੀ ਵੀਹ ਸੌ ਪੱਚੀ ਨੂੰ ਗ੍ਰਹਿਾਂ ਦੇ ਮੁਤਾਬਕ ਗੁਰੂ ਚੰਦਰ ਦਾ ਗਜ ਕੇਸਰੀ ਯੋਗ ਜੋ ਬਣਿਆ ਤੇ ਚੰਦਰਮਾ ਸੂਰਜ ਦੇ ਨਕਸ਼ਤਰ 'ਚ ਕ੍ਰਿਤਿਕਾ 'ਚ, ਉਸ ਤੋਂ ਬਾਅਦ ਰੋਹਿਣੀ ਯਾਨੀ ਚੰਦਰ ਦੇ ਨਕਸ਼ਤਰ 'ਚ ਜਾਏਗਾ। ਇਸ ਦਾ ਕੀ ਪ੍ਰਭਾਵ ਪਵੇਗਾ? ਨਹੀਂ, ਸੌਰੀ, ਉਸ ਤੋਂ ਬਾਅਦ ਪਹਿਲਾਂ ਕ੍ਰਿਤਿਕਾ ਤੇ ਉਸ ਤੋਂ ਬਾਅਦ ਰੋਹਿਣੀ ਨਕਸ਼ਤਰ ਚੰਦਰ, ਹਾਂ ਚੰਦਰ ਦੇ ਨਕਸ਼ਤਰ 'ਚ ਚੱਲੇਗਾ, ਕੀ ਪ੍ਰਭਾਵ ਪਵੇਗਾ? ਔਰ ਅੱਜ ਦੇ ਦਿਨ, ਅੱਜ ਮਤਲਬ ਕਿ ਨੌ ਤਰੀਕ, ਸੌਰੀ ਦਸ ਤਰੀਕ ਨੂੰ ਸ਼ੁੱਕਰਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ ਸਾਢੇ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਰਹੇਗਾ। ਸਭ ਤੋਂ ਪਹਿਲਾਂ ਐਰਿਸ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਸਿਤਾਰਿਆਂ ਦੇ ਮੁਤਾਬਕ ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਧਨ ਸਥਾਨ ਚ ਲੱਗਿਆ। ਧਨ ਕੰਮ ਕਾਰ ਬਿਜ਼ਨਸ ਲਈ ਸਿਤਾਰੇ ਹੋਏ ਚੰਗੇ, ਮਨ ਅੱਛਾ, ਘਰ ਵਿੱਚ ਸ਼ਾਂਤੀ ਰਹੀ ਤੇ ਸ਼ੁਭ ਫੰਕਸ਼ਨ ਤੇ ਕਿਤੇ ਜਾਣ ਦੀਆਂ ਤਿਆਰੀਆਂ ਚੱਲੀਆਂ, ਦਿਨ ਵਧੀਆ, ਕੌਨਫੀਡੈਂਸ ਬਣਿਆ ਰਹੇਗਾ। ਟੌਰਸ ਬ੍ਰਿਖ ਰਾਸ਼ੀ, ਸਿਹਤ ਸੰਭਾਲਣੀ ਚਾਹੀਦੀ ਹੈ। ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਥੋੜੀਆਂ ਪਰੇਸ਼ਾਨੀਆਂ ਤੁਹਾਨੂੰ ਆ ਸਕਦੀਆਂ ਨੇ ਸਿਹਤ ਨੂੰ ਲੈ ਕੇ। ਤਾਂ ਠੰਡੀਆਂ ਤੱਤੀਆਂ ਚੀਜ਼ਾਂ ਦਾ ਸੇਵਨ ਥੋੜਾ ਪਰਹੇਜ਼ ਨਾਲ ਕਰਨਾ ਚਾਹੀਦਾ ਹੈ। ਬਜ਼ੁਰਗਾਂ ਦੇ ਪੈਰੀਂ ਹੱਥ ਲਗਾ ਕੇ ਘਰ ਤੋਂ ਜਾਣਾ ਐਨਰਜੀ ਨੂੰ ਸ਼ੁਭ ਕਰੇਗਾ।
ਜੈਮਿਨੀ ਮਿਥੁਨ ਰਾਸ਼ੀ ਦੀ ਗੱਲ ਕਰਦੇ ਹਾਂ। ਮਿਥੁਨ ਰਾਸ਼ੀ ਵਾਲਿਆਂ ਦੇ ਲਈ ਅਚਾਨਕ ਪਏ ਹੋਏ ਖਰਚੇ, ਆਰਥਿਕ ਸਥਿਤੀ ਨੂੰ ਡਾਵਾਂਡੋਲ, ਦਿਨ ਲੰਘ ਗਿਆ, ਰਾਤ ਨੂੰ ਹੋਈ ਪਰੇਸ਼ਾਨੀ, ਮਾਨਸਿਕ ਤੌਰ ਤੇ ਖੱਜਲ ਖੁਆਰੀ, ਦੂਜੇ ਦੀਆਂ ਕਈਆਂ ਗੱਲਾਂ ਮਨ ਤੇ ਕਲਪਾਹਟ ਦੇ ਗਈਆਂ। ਚਲੋ, ਰਾਤ ਨੂੰ ਦੁੱਧ ਦਾ ਸੇਵਨ ਬਿਲਕੁਲ ਨਹੀਂ ਕਰਨਾ ਤੇ ਚਾਂਦੀ ਆਪਣੇ ਕੋਲ ਰੱਖ ਲੈਣੀ ਹੈ। ਕੈਂਸਰ ਕਰਕ ਰਾਸ਼ੀ, ਦੁਪਹਿਰ ਤੋਂ ਬਾਅਦ ਕਰ ਚੰਦਰ ਦਾ ਹੀ ਨਕਸ਼ਤਰ ਚੱਲੇਗਾ। ਦਿਨ ਬਹੁਤ ਵਧੀਆ, ਤੁਹਾਡੇ ਲਗਨ ਦਾ ਮਾਲਕ ਉੱਚ ਦਾ ਚੱਲਿਆ ਔਰ ਗੁਰੂ ਦੇ ਨਾਲ ਚੱਲਿਆ ਤਾਂ ਬਹੁਤ ਹੀ ਵਧੀਆ। ਆਪਣੇ ਕਿਸਮਤ ਤੇ ਆਪਣੇ ਘੁੰਮਣ ਫਿਰਨ ਦਾ ਮਨ, ਤੁਹਾਡੇ ਦੋਸਤ ਮਿੱਤਰਾਂ ਨੂੰ ਮਿਲਣ ਦਾ ਮਨ ਬਣ ਰਿਹਾ ਤੁਹਾਡਾ। ਬਿਲਕੁਲ ਸਿਤਾਰੇ ਤੁਹਾਡੇ ਸ਼ੁਭ ਚੱਲ ਰਹੇ ਆ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਜੋ ਮਰਜ਼ੀ ਕਰੋ, ਬਸ ਇੱਕ ਆਪਣਾ ਸਟੈਂਡਰਡ ਲੈਵਲ ਰੱਖ ਕੇ ਚੱਲਣਾ ਹੈ, ਠੀਕ। ਲਿਓ ਜਾਨੀ ਸਿੰਘ ਰਾਸ਼ੀ ਦੀ ਗੱਲ ਕਰਦੇ ਹਾਂ ਜੀ। ਥੋੜੀਆਂ ਜਿਹੀਆਂ ਪਰੇਸ਼ਾਨੀਆਂ ਸਿੰਘ ਰਾਸ਼ੀ ਵਾਲਿਆਂ ਨੂੰ ਆ ਹੀ ਰਹੀਆਂ ਨੇ। ਗੁਰੂ ਚੰਦਰ ਦਾ ਗਜ ਕੇਸਰੀ ਯੋਗ ਦਸਵੇਂ ਸਥਾਨ ਵਿੱਚ, ਕਦੇ ਬੈਕ ਪੇਨ ਹੋ ਰਹੀ ਹੈ ਤੇ ਕਦੇ ਕੁਛ ਨਾ ਕੁਛ ਹਸਪੀਟਲ ਦੇ ਚੱਕਰ ਕਿਸੇ ਨਾ ਕਿਸੇ ਤੇ ਲੱਗਦੇ ਪਏ ਆ। ਕਾਲਾ ਨੀਲਾ ਰੰਗ ਅੱਜ ਪਾਉਣਾ ਨਹੀਂ ਆ। ਸੂਰਜ ਮਹਾਰਾਜ ਦਿਖ ਜਾਣ ਤਾਂ ਦਰਸ਼ਨ ਕਰ ਲਓ, ਗਾਇਤਰੀ ਮੰਤਰ ਸੁਣ ਲਓ, ਥੋੜੀ ਜਿਹੀ ਮੈਡੀਟੇਸ਼ਨ ਕਰ ਲਓ, ਬਿਲਕੁਲ ਠੀਕ ਆ। ਅਸੀਂ ਆਪਣੇ ਆਪ ਨੂੰ ਐਨਰਜੀ ਦੇਣੀ ਜ਼ਰੂਰੀ ਹੋ ਗਈ ਹੈ, ਕਿਉਂਕਿ ਸੂਰਜ ਦੀ ਸਥਿਤੀ ਬਿਲਕੁਲ ਅੱਛੀ ਹੈ, ਅੱਛੀ ਹੈ ਜੀ, ਕਿਉਂ ਨਹੀਂ ਅੱਛੀ ਹੈਗੀ। ਤੇ ਅੱਜ ਉਸਨੇ ਸ਼ੁੱਕਰ ਦੇ ਨਕਸ਼ਤਰ 'ਚ ਵੀ ਚਲੇ ਜਾਣਾ ਹੈ, ਸੂਰਜ ਦੇ ਨਕਸ਼ਤਰ 'ਚ ਚਲੇ ਜਾਣਾ ਤਾਂ ਵਧੀਆ ਹੋ ਜਾਣਾ। ਵਰਗੋ ਕੰਨਿਆ ਰਾਸ਼ੀ ਦੀ ਗੱਲ ਕਰੀਏ ਤਾਂ ਸਿਤਾਰਿਆਂ ਦੇ ਹਿਸਾਬ ਦੇ ਨਾਲ ਨੌਵੇਂ ਸਥਾਨ ਵਿੱਚ ਗੁਰੂ ਚੰਦਰ ਦਾ ਕੀਰਤਨ ਸੁਣਨ ਵਿੱਚ ਮਨ ਲੱਗੇਗਾ। ਕੋਈ ਧਾਰਮਿਕ ਫੰਕਸ਼ਨ ਅਟੈਂਡ ਕਰਨ ਲਈ, ਸਮਾਜਿਕ ਕੰਮਾਂ ਵਿੱਚ ਰੁਚੀ ਵੀ ਲਓਗੇ ਤੁਸੀਂ, ਇਹਦਾ ਭਲਾ ਕਰ ਲਿਓ, ਉਹਦਾ ਕਰ ਲਿਓ। ਤੇ ਥੋੜਾ ਜਿਹਾ ਮੋਬਾਈਲ ਤੋਂ ਵੀ ਦੂਰੀ ਬਣਾ ਲਓ ਤਾਂ ਕਿ ਸੱਤਵੇਂ ਬੈਠਾ ਰਾਹੂ ਵੀ ਤੁਹਾਨੂੰ ਸ਼ਾਂਤ ਕਰੇ, ਸ਼ਾਂਤ ਕਰੇ ਮਤਲਬ ਪਰਿਵਾਰਕ ਤੌਰ ਤੇ ਮਾਹੌਲ ਸ਼ਾਂਤ ਕਰੇ ਤੇ ਜੀਵਨ ਸਾਥੀ ਨਾਲ ਥੋੜੀ ਨੋਕ ਝੋਕ ਘੱਟ ਹੋਵੇ। ਲਿਬਰਾ ਤੁਲਾ ਰਾਸ਼ੀ ਵਾਲਿਆਂ ਦੀ ਗੱਲ ਕਰੀਏ ਆਪਾਂ ਤਾਂ ਸਿਤਾਰੇ ਥੋੜੇ ਠੀਕ ਠਾਕ ਜਿਹੇ ਨੇ, ਸੰਭਲ ਕੇ ਚੱਲੋ, ਯਾਤਰਾ ਜ਼ਰੂਰੀ ਨਾ ਹੋਵੇ ਤਾਂ ਟਾਲੋ। ਨਾਲ ਹੀ ਗੁਰੂ ਚੰਦਰ ਕਿਉਂਕਿ ਅੱਠਵੇਂ ਸਥਾਨ ਵਿੱਚ ਚੱਲਦੇ ਪਏ ਆ ਤਾਂ ਮਾਂ ਨਾਲ ਬਹਿਸਬਾਜ਼ੀ ਕਰਨੀ ਚੰਦਰ ਦੇ ਫਲ ਨੂੰ ਹੋਰ ਖਰਾਬ ਕਰੇਗੀ। ਦੁਪਹਿਰ ਤੱਕ ਦਾ ਸਮਾਂ ਗੁੱਸੇ ਤੇ ਕੰਟਰੋਲ ਰੱਖਣ ਵਾਲਾ ਹੈ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੀ ਗੱਲ ਕਰਦੇ ਹਾਂ ਆਪਾਂ ਜੀ। ਧਨ ਲਈ, ਕੰਮ ਲਈ, ਬਿਜ਼ਨਸ ਲਈ, ਕਾਰੋਬਾਰ ਲਈ, ਪਰਿਵਾਰ ਲਈ, ਰਿਸ਼ਤੇ ਲਈ, ਪ੍ਰੇਮ ਸੰਬੰਧਾਂ ਲਈ ਅੱਜ ਦਾ ਦਿਨ ਬੈਸਟ ਜਾਣ ਵਾਲਾ ਹੈ। ਸੂਰਜ ਦਾ ਨਕਸ਼ਤਰ ਸਰਕਾਰੀ ਦਰਬਾਰੇ ਨੇਮ ਫੇਮ ਵੀ ਵਧਾਏਗਾ ਤੇ ਅੱਛੇ ਲੋਕਾਂ ਨਾਲ, ਰਾਜਨੀਤਿਕ ਲੋਕਾਂ ਨਾਲ ਕੰਮ ਕਰਦੀ ਕੋਈ ਮੀਟਿੰਗ ਅੱਗੇ ਵਧ ਸਕਦੀ ਆ। ਸੈਜੀਟੇਰੀਅਸ ਧਨੂ ਰਾਸ਼ੀ, ਧਨੂ ਰਾਸ਼ੀ ਵਾਲਿਆਂ ਦੇ ਲਈ ਵਿਦੇਸ਼ ਵੱਲੋਂ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਆ, ਪਰ ਹਾਜ਼ਮੇ ਦੀ ਪ੍ਰੋਬਲਮ ਤੰਗ ਕਰੇਗੀ। ਬਾਹਰੀ ਖਾਣੇ ਤੋਂ ਥੋੜਾ ਪਰਹੇਜ਼ ਰੱਖ ਕੇ ਚੱਲੋ। ਮੋਟਾਪੇ ਨੂੰ ਲੈ ਕੇ ਚਿੰਤਾ ਅੱਜ ਕੱਲ੍ਹ ਤੁਹਾਡੀ ਵੀ ਵੱਧ ਰਹੀ ਹੈ, ਤਾਂ ਕੀਮਤੀ ਚੀਜ਼ਾਂ ਦੀ ਸੰਭਾਲ ਰੱਖਣੀ ਵੀ ਜ਼ਰੂਰੀ ਹੈ, ਜ਼ਿਆਦਾ ਪਰਹੇਜ਼ ਜ਼ਰੂਰੀ ਨੇ, ਠੀਕ ਹੈ। ਤਾਂ ਕੋਸ਼ਿਸ਼ ਕਰਨੀ ਹੈ ਰਸੋਈ 'ਚ ਬੈਠ ਕੇ ਖਾਣਾ ਖਾ ਲੈਣਾ ਹੈ। ਸੂਰਜ ਦਾ ਨਕਸ਼ਤਰ ਮਿੱਤਰ ਹੀ ਹੈ। ਕੈਪਰੀਕੌਨ ਮਕਰ ਰਾਸ਼ੀ ਦੀ ਗੱਲ ਕਰਦੇ ਹਾਂ ਜੀ। ਸਿਤਾਰੇ ਤੁਹਾਡੇ ਚੰਗੇ ਆ, ਵਧੀਆ ਨੇ। ਪਰਿਵਾਰ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਕਲੇਸ਼ ਹੈ ਜਾਂ ਕੋਈ ਪਰੇਸ਼ਾਨੀ ਹੈ ਤਾਂ ਉਹਦੀ ਰਿਲੈਕਸ ਤੁਹਾਨੂੰ ਮਿਲ ਜਾਏਗੀ। ਗਾਂ ਨੂੰ ਰੋਟੀ ਪਾਉਣੀ ਬਹੁਤ ਜ਼ਰੂਰੀ ਹੋਈ। ਵੈਲ ਡਰੈਸਡ ਰਹਿਣਾ ਹੈ ਤੇ ਜ਼ਿਆਦਾ ਇਨਵੈਸਟਮੈਂਟ ਕਿਸੇ ਕੰਮ ਤੇ ਨਹੀਂ ਕਰਨੀ, ਉਧਾਰ ਦੇਣ ਤੇ ਲੈਣ ਤੋਂ ਬਚੋ।
ਅਕਿਊਰਸ ਕੁੰਭ ਰਾਸ਼ੀ ਦੀ ਗੱਲ ਕਰਦੇ ਹਾਂ ਜੀ। ਚੌਥੇ ਸਥਾਨ ਵਿੱਚ ਗੁਰੂ ਚੰਦਰ ਦਾ ਗੱਜ ਕੇਸਰੀ ਯੋਗ ਔਰ ਜੋ ਨਕਸ਼ਤਰ ਹੈ ਸੂਰਜ ਤੇ ਚੰਦਰ ਦਾ, ਉਹ ਠੀਕ ਠਾਕ ਹੈ। ਵਿਰੋਧੀ ਤਾਂ ਵੈਸੇ ਵੀ ਤੁਹਾਨੂੰ ਮੈਂ ਦੱਸਿਆ ਹੋਇਆ ਕੁਝ ਨਹੀਂ ਵਿਗਾੜ ਸਕਦੇ, ਪਰ ਪਰੇਸ਼ਾਨੀ ਹੈ ਕਿ ਕੁੱਤੇ ਨੂੰ ਰੋਟੀ ਪਾਣੀ ਜ਼ਰੂਰੀ ਹੈ, ਨਹੀਂ ਤਾਂ ਸ਼ੁੱਕਰ ਸ਼ਨੀ ਦੀ ਯੁਤੀ ਲਗਨ ਵਿੱਚ ਨਜ਼ਰਾਂ ਲਵਾ ਲਵੇਗੀ, ਨਜ਼ਰਾਂ ਦਵਾ ਦੇਵੇਗੀ ਤੇ ਪਰੇਸ਼ਾਨੀਆਂ ਵਧਾ ਦੇਗੀ। ਘੱਟ ਬੋਲਣਾ, ਬਾਣੀ 'ਚ ਮਿਠਾਸ ਰੱਖ ਕੇ ਬੋਲਣਾ ਥੋੜਾ ਰਿਸ਼ਤਿਆਂ ਨੂੰ ਮਜ਼ਬੂਤ ਕਰੇਗਾ। ਪਾਈਸਸ ਮੀਨ ਰਾਸ਼ੀ ਵਾਲਿਆਂ ਦੇ ਲਈ ਘੁੰਮਣ ਫਿਰਨ ਦਾ ਮਨ ਹੋਏਗਾ, ਰਿਸ਼ਤੇਦਾਰ ਆ ਸਕਦੇ ਆ, ਤੁਸੀਂ ਵੀ ਕਿਤੇ ਜਾ ਸਕਦੇ ਹੋ। ਸਰਕਲ ਦਾ ਸਾਥ ਮਿਲੇ ਤਾਂ ਇਸ ਦੇ ਲਈ ਵੀ ਤੁਹਾਨੂੰ ਯਤਨ ਕਰਨੇ ਚਾਹੀਦੇ ਨੇ ਤਾਂ ਕਿ ਪਰਿਵਾਰ ਤੇ ਆਲੇ ਦੁਆਲੇ ਨੂੰ ਨਾਲ ਲੈ ਕੇ ਚੱਲੀਏ। ਜਲਦਬਾਜ਼ੀ ਨੁਕਸਾਨ ਕਰਵਾ ਸਕਦੀ ਹੈ, ਇਸ ਕਰਕੇ ਸੰਭਲ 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 ਕੇ ਚਲੋ, ਮਤਲਬ ਸਹਿਜਤਾ ਨਾਲ ਚਲੋ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਕਿ ਕਿੱਦਾਂ ਆਪਾਂ ਅੱਜ ਦੇ ਦਿਨ ਨੂੰ ਬੈਸਟ ਬਣਾ ਸਕਦੇ ਹਾਂ ਲੌਜੀਕਲੀ ਸਿਤਾਰਿਆਂ ਦੇ ਮੁਤਾਬਕ। ਹੁਣ ਸੁਣੋ, ਡਿਪਰੈਸ਼ਨ ਦੀ ਆਪਾਂ ਚਰਚਾ ਕੀਤੀ ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਡਿਪਰੈਸ਼ਨ ਦੀ ਵਜ੍ਹਾ ਮੈਂ ਆਪਾਂ ਤੁਹਾਨੂੰ ਦੱਸਿਆ ਕਿ ਚੰਦਰ ਤੇ ਗ੍ਰਹਿਾਂ ਦੇ ਲਗਨ ਦੇ ਮਾਲਕ ਦਾ ਡਾਊਨ ਹੋਣਾ ਤੇ ਮੰਗਲ ਦਾ ਕਮਜ਼ੋਰ ਹੋਣਾ। ਮੰਗਲ ਦੀ ਮਜ਼ਬੂਤੀ ਦੇ ਲਈ ਜਿਸ ਨੂੰ ਵੀ ਡਿਪਰੈਸ਼ਨ ਹੋਵੇ, ਜਿਸ ਨੂੰ ਵੀ ਲੱਗੇ ਕਿ ਉਦਾਸੀ ਹੈ, ਜਿਸ ਨੂੰ ਲੱਗੇ ਐਵੇਂ ਕੁਛ ਨਹੀਂ ਜ਼ਿੰਦਗੀ 'ਚ, ਦਿਮਾਗ 'ਚ ਵਾਰ-ਵਾਰ ਆ ਰਿਹਾ ਹੈ, ਤਾਂ ਹਮੇਸ਼ਾ ਆਪਣੇ ਕੋਲ ਰੈੱਡ ਕੱਪੜਾ ਰੱਖੋ। ਅਗਰ ਤੁਸੀਂ ਜੈਂਟਸ ਹੋ ਤਾਂ ਰੈੱਡ ਕੱਪੜਾ, ਰੈੱਡ ਕਲਰ ਦਾ ਰੁਮਾਲ ਰੱਖੋ, ਮੰਗਲ ਨੂੰ ਮਜ਼ਬੂਤੀ ਦਿਓ। ਅਗਰ ਤੁਸੀਂ ਲੇਡੀਜ਼ ਹੋ ਤਾਂ ਰੈੱਡ ਕਲਰ ਦੀਆਂ ਚੂੜੀਆਂ ਪਾ ਲਓ, ਸੱਚ ਜਾਣੋ ਜਾਨ ਪੈ ਜਾਏਗੀ। ਦੂਸਰੀ ਗੱਲ, ਪਾਣੀ 'ਚ ਦੁੱਧ ਪਾ ਕੇ ਹਮੇਸ਼ਾ ਨਹਾਓ ਤਾਂ ਕਿ ਚੰਦਰ ਨੂੰ ਮਜ਼ਬੂਤੀ ਮਿਲੇ। ਚਾਂਦੀ ਦੀ ਪਤਲੀ ਜਿਹੀ ਚੇਨ ਆਪਣੇ ਗਲ 'ਚ ਪਾ ਕੇ ਰੱਖੋ ਤਾਂ ਕਿ ਚੰਦਰ ਕਾਇਮ ਰਹੇ, ਮਨ ਮਜ਼ਬੂਤ ਰਵੇ। ਠੀਕ ਲਗਨ 'ਚ ਆ ਗਿਆ ਚੰਦਰਮਾ ਤਾਂ ਮਜ਼ਬੂਤੀ ਮਿਲੇ। ਕੱਚ ਦਾ ਗਲਾਸ ਵਰਤਣਾ ਬੰਦ ਕਰ ਦਿਓ, ਠੀਕ। ਤੇ ਮੰਗਲ ਤੇ ਚੰਦਰ ਤੇ ਬ੍ਰਹਿਸਪਤ ਨੂੰ ਮਜ਼ਬੂਤ ਕਰਨ ਲਈ ਕੇਸਰ ਦਾ ਟਿੱਕਾ ਮੱਥਾ ਜੀਭ ਧੁੰਨੀ ਤੇ ਲਾਓ। ਹਲਕਾ ਮਿਊਜ਼ਿਕ, ਹਲਕੇ ਗਾਣੇ ਜੋ ਤੁਹਾਨੂੰ ਪਸੰਦ ਨੇ ਉਹ ਹਮੇਸ਼ਾ ਆਪਣੇ ਕੋਲ ਲਾ ਕੇ ਰੱਖੋ, ਇੱਕ ਦੋ ਘੰਟਾ ਸੁਣਨੇ ਆ। ਮੋਬਾਈਲ ਤੋਂ ਥੋੜੀ ਜਿਹੀ ਦੂਰੀ ਬਣਾ ਲੈਣੀ ਹੈ, ਐਵੇਂ ਨਹੀਂ ਕਿ ਲੋਕਾਂ ਦੀਆਂ ਜੋ ਪਤਾ ਕੀ ਹੈ, ਇੱਕ ਤਾਂ ਡਿਪਰੈਸ਼ਨ ਹੁੰਦਾ ਤੇ ਇੱਕ ਡਿਪਰੈਸ਼ਨ ਵਾਲੀਆਂ ਚੀਜ਼ਾਂ ਅਸੀਂ ਦੇਖ ਦੇਖ ਰੋਈ ਜਾਂਦੇ ਹਾਂ। ਤਾਂ ਠੀਕ ਹੈ, ਦੁਨੀਆਦਾਰੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਲੋਕ ਨੇ, ਬਦਲ ਨਹੀਂ ਸਕਦੇ ਅਸੀਂ ਕਿਸੇ ਨੂੰ, ਅਗਲੇ ਦਾ ਕੰਮ ਹੈ ਉਹ ਚੀਜ਼ਾਂ ਕਰਨੀਆਂ। ਤਾਂ ਆਪਣੇ ਆਪ ਨੂੰ ਉਹ ਚੋਂ ਕੱਢੋ ਜੋ ਕਦੇ ਬਹੁਤ ਚੰਗਾ ਲੱਗਦਾ ਸੀ, ਜਿਹਨੂੰ ਦੇਖ ਕੇ ਖੁਸ਼ੀ ਹੁੰਦੀ ਸੀ, ਜਿਹਨੂੰ ਦੇਖ ਕੇ ਚਿਹਰੇ ਤੇ ਸਮਾਈਲ ਆਉਂਦੀ ਸੀ, ਉਹ ਪੁਰਾਣੀਆਂ ਪਿਕਚਰ ਦੇਖੋ, ਗਾਣੇ ਸੁਣੋ, ਮਿਊਜ਼ਿਕ ਸੁਣੋ, ਹਨਾ, ਵੈਲ ਡਰੈਸਡ ਰਹੋ। ਤੇ ਸਭ ਤੋਂ ਜ਼ਰੂਰੀ ਚੰਦਰ ਦੀ ਮਜ਼ਬੂਤੀ ਲਈ ਇੱਕ ਚਾਂਦੀ ਦਾ ਚਾਰ ਗ੍ਰਾਮ ਦਾ ਚੌਰਸ ਟੁਕੜਾ ਟੁਕੜਾ ਲੈਣਾ ਤੁਸੀਂ ਚਾਂਦੀ ਦਾ ਚਾਰ ਗ੍ਰਾਮ ਦਾ, ਬਿਲਕੁਲ ਸਿਕਿਉਰ। ਉਹਦੇ ਵਿੱਚ ਸੈਂਟਰ 'ਚ ਮੋਰੀ ਕਢਾਓ, ਉਹਦੇ ਵਿੱਚ ਸਫੇਦ ਧਾਗਾ ਪਾ ਕੇ ਉਹਨੂੰ ਆਪਣੇ ਗਲ 'ਚ ਪਾ ਲਓ। ਠੀਕ, ਕੀ ਹੋਏਗਾ, ਆਪਾਂ ਤੁਹਾਨੂੰ ਪਹਿਲਾਂ ਵੀ ਐਕਸਪਲੇਨ ਕੀਤਾ ਸੀ, ਇਹ ਕੋਈ ਵਹਿਮ ਵਾਲੀ ਗੱਲ ਨਹੀਂ ਹੈ। ਚਾਂਦੀ ਚੰਦਰ ਦੀ ਹੈ ਔਰ ਚੌਰਸ ਸਾਈਨ ਮੰਗਲ ਦਾ ਹੈ, ਉਹਦੇ ਵਿੱਚ ਹੋਲ ਜੋ ਹੈ ਬੁੱਧ ਦਾ ਹੈ ਤੇ ਧਾਗਾ ਸ਼ੁੱਕਰ ਦਾ ਹੈ। ਤਾਂ ਇਹ ਪਾ ਕੇ ਆਪਣੇ ਕੋਲ ਰੱਖੋ, ਚਾਲੀ ਕੁ ਦਿਨ ਆਪਣੇ ਗਲ 'ਚ ਪਾ ਲਓ, ਉਸ ਤੋਂ ਬਾਅਦ ਕੋਲ ਰੱਖੋ, ਮੰਗਲ ਮਜ਼ਬੂਤ ਹੋ ਜਾਏਗਾ। ਜੀਭ ਤੇ ਸਵੇਰੇ ਉੱਠ ਕੇ ਸ਼ਹਿਦ ਲਾਓ, ਉਹਦੇ ਨਾਲ ਵੀ ਮੰਗਲ ਮਜ਼ਬੂਤ ਹੋ ਜਾਂਦਾ ਹੈ। ਆਪਣੀ ਮਾਂ ਦਾ ਆਸ਼ੀਰਵਾਦ ਹਮੇਸ਼ਾ ਲਓ, ਉਹਨਾਂ ਦਾ ਹੱਥ ਆਪਣੇ ਸਿਰ ਤੇ ਰਖਾਓ ਔਰ ਭਰਾ ਨਾਲ ਸੰਬੰਧ ਅੱਛੇ ਰੱਖੋ, ਕਦੇ ਡਿਪਰੈਸ਼ਨ 'ਚ ਨਹੀਂ ਆਓਗੇ। ਕਰਕੇ ਦੇਖੋ, ਪਤਾ ਚੱਲ ਜਾਊ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।